ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਵੀ ਤੁਹਾਨੂੰ ਵਾਹਿਗੁਰੂ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤੀ ਬਖਸ਼ੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਫੁੱਲ ਵਾਚ ਕਰਦੇ ਨੇ ਵੀਡੀਓ ਨੂੰ, ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਆਪਾਂ ਨੇ ਇੱਕ ਦੂਜੇ ਦੀ ਸਪੋਰਟ ਨਾਲ ਅੱਗੇ ਵਧਣਾ ਜੀ। ਹਾਂਜੀ, ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਚੀਲਾ। ਚੀਲਾ ਆਪਾਂ ਨੂਣ ਮਿਰਚ ਵਾਲਾ ਬਣਾਵਾਂਗੇ ਕਣਕ ਦੇ ਆਟੇ ਦਾ। ਚਲੋ ਜੀ, ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ। ਲਓ ਜੀ, ਇੱਧਰ ਆਪਾਂ ਨੇ ਆਲੂ ਨੂੰ ਆਪਾਂ ਨੇ ਕੱਦੂਕਸ਼ ਕਰਕੇ ਚੰਗਾ ਤਰ੍ਹਾਂ 2-3 ਪਾਣੀਆਂ 'ਚ ਧੋ ਕੇ ਇਹਨੂੰ ਰੱਖ ਲਿਆ। ਇੱਧਰ ਆਪਾਂ ਨੇ ਪਿਆਜ਼ ਲੈ ਲਏ ਤੇ ਇੱਧਰ ਆਪਾਂ ਨੇ ਲੈ ਲਈ ਮੇਥੇ। ਤਾਜ਼ੇ ਮੇਥੇ ਨੇ, ਇਹਨਾਂ ਨੂੰ ਧੋ ਲਿਆ, ਧੋ ਕੇ ਕੱਟ ਕੇ ਸੁੱਕਣੇ ਧਰਤੇ ਤੇ ਜੀ। ਚਲੋ ਜੀ, ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਲਓ ਜੀ, ਇੱਧਰ ਆਪਾਂ ਨੇ ਲੈ ਲਿਆ ਥੋੜਾ ਜਿਹਾ ਬੇਸਣ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਕਣਕ ਦਾ ਆਟਾ। ਇੱਕ ਕੌਲੀ ਕਣਕ ਦੇ ਆਟੇ ਦੀ ਆਪਾਂ ਨੇ ਪਹਿਲਾਂ ਛਾਣ ਕੇ ਰੱਖ ਲਈ। ਤੇ ਇਹਦੇ ਵਿੱਚ ਐਡ ਕਰ ਲੈਂਦੇ ਆਪਾਂ ਅੱਧੇ ਕੁ ਪਿਆਜ਼, ਸਾਰੇ ਪਾ ਲੈਂਦੇ ਜੀ। ਪਿਆਜ਼ ਮੈਨੂੰ ਬਹੁਤੇ ਪਸੰਦ ਨੇ, ਆਪਾਂ ਸਾਰੇ ਪਿਆਜ਼ ਪਾ ਲੈਂਦੇ। ਮੇਥੇ ਪਾ ਲੈਂਦੇ ਹਾਂ ਜੀ, ਮੇਥੇ ਤੇ ਧਨੀਆ ਮਿਕਸ ਕਰੇ ਹੋਏ ਨੇ ਇਹ। ਤੇ ਆਪਾਂ ਇੱਕ ਕੌਲੀ ਪਾ ਲੈਂਦੇ ਹਾਂ ਜੀ ਆਲੂਆਂ ਦੀ। ਲਓ ਜੀ, ਵਿੱਚ ਪਾਉਣੇ ਆਪਾਂ ਅਜਮੈਣ, ਕਿਉਂਕਿ ਅਜਮੈਣ ਨਾਲ ਹਰੇਕ ਚੀਜ਼ ਹਾਜ਼ਮ ਆ ਜਾਂਦੀ ਆ। ਨਮਕ ਪਾ ਲੈਂਦੇ ਹਾਂ ਜੀ ਸਵਾਦ ਅਨੁਸਾਰ। ਨਮਕ ਪਾ ਲੈਂਦੇ, ਮਿਰਚ ਪਾ ਲੈਂਦੇ ਹਾਂ ਜੀ ਸਵਾਦ ਅਨੁਸਾਰ। ਬਹੁਤੇ ਮਸਾਲੇ ਆਪਾਂ ਨਹੀਂ ਪਾਵਾਂਗੇ, ਇਹ ਤਾਂ ਚਾਹੇ ਵਿੱਚ ਜਿਹੜੀ ਚੀਜ਼ ਮਰਜ਼ੀ ਪਾ ਲਈਏ ਆਪਾਂ ਮਸਾਲਿਆਂ ਵਜੋਂ, ਪਰ ਨਹੀਂ ਪਾਵਾਂਗੇ। ਨਮਕ ਪਾ ਲੈਂਦੇ ਹਾਂ। ਲਓ ਜੀ, ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਮਿਕਸ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਰਲਾ ਲੈਂਦੇ ਹਾਂ।
ਚਲੋ ਜੀ, ਆਪਾਂ ਸਾਰਾ ਸਮਾਨ ਮਿਕਸ ਕਰਕੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਘੋਲ ਆਪਣਾ ਬਣ ਗਿਆ। ਹੁਣ ਇਹਦੇ ਵਿੱਚ ਆਪਾਂ ਅੱਧਾ ਕੁ ਟਮਾਟਰ ਪਾ ਲੈਂਦੇ ਹਾਂ, ਕਿਉਂਕਿ ਟਮਾਟਰ ਨਾਲ ਵੀ ਥੋੜ੍ਹਾ ਜਿਹਾ ਟੇਸਟੀ ਬਣ ਜਾਂਦੀ ਹੈ ਜੀ। ਜਿਹੜੀ ਵੀ ਚੀਜ਼ ਆਪਣੇ ਘਰੇ ਹੈਗੀ ਆਪਾਂ ਪਾ ਸਕਦੇ ਹਾਂ। ਲਓ ਜੀ, ਤੇ ਹੁਣ ਵਿੱਚ ਐਡ ਕਰ ਲੈਂਦੇ ਆਪਾਂ ਅਦਰਕ ਬਰੀਕ ਬਰੀਕ ਕੱਟ ਕੇ। ਲਓ ਜੀ, ਇੱਧਰ ਆਪਾਂ ਨੇ ਧਰ ਲਿਆ ਤਵਾ ਤੇ ਤਵਾ ਆਪਾਂ ਕਰਦੇ ਹਾਂ ਗਰਮ। ਗਰਮ ਕਰ ਲੈਂਦੇ ਤਵੇ ਨੂੰ ਚੰਗੀ ਤਰ੍ਹਾਂ। ਤਵਾ ਗਰਮ ਹੋ ਜਾਣ ਦੋ, ਫਿਰ ਆਪਾਂ ਬਣਾਉਣੇ ਆ ਚੀਲਾ, ਆਹ ਆਪਣੇ ਕੀ ਆ ਪੂੜਾ। ਇਹਦੇ ਵਿੱਚ ਘੋਲ ਦੇ ਵਿੱਚ ਆਪਾਂ ਨੇ ਪਾ ਲਿਆ ਜੀ ਅਦਰਕ ਤੇ ਟਮਾਟਰ। ਤਵਾ ਆਪਣਾ ਗਰਮ ਹੋ ਗਿਆ ਜੀ। ਹੁਣ ਇਹਦੇ ਉੱਪਰ ਲਗਾ ਲੈਂਦੇ ਆਪਾਂ ਘੀ ਚੰਗੀ ਤਰ੍ਹਾਂ। ਘੀ ਆਪਣੇ ਤਵੇ ਤੇ ਸਾਰੇ ਤੇ ਲੱਗ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਜਿਹੜਾ ਘੋਲ ਬਣਾਇਆ ਸੀ ਉਹ। ਗੈਸ ਆਪਾਂ ਕਰ ਲੈਂਦੇ ਹਾਂ ਸਿਮ ਤੇ, ਤਾਂ ਜੋ ਆਪਣਾ ਜਿਹੜਾ ਪੂੜਾ ਚੰਗੀ ਤਰ੍ਹਾਂ ਪੱਕ ਜਾਵੇ। ਜੇ ਆਪਾਂ ਗੈਸ ਫੁੱਲ ਰੱਖਾਂਗੇ ਤਾਂ ਇਹਨੇ ਫਿਰ ਵਿੱਚੋਂ ਕੱਚਾ ਰਹਿ ਜਾਣਾ। ਲਓ ਜੀ, ਗੈਸ ਆਪਾਂ ਨੇ ਸਿਮ ਤੇ ਕਰ ਲਿਆ। ਇਹਨੂੰ ਚੰਗੀ ਤਰ੍ਹਾਂ ਫੈਲਾ ਲੈਂਦੇ ਹਾਂ ਤੇ ਮੱਠੀ ਮੱਠੀ ਅੱਗ ਤੇ ਪੱਕਣ ਦਿੰਦੇ ਹਾਂ। ਲਓ ਜੀ, ਥੋੜ੍ਹਾ ਜਿਹਾ ਘੀ ਆਪਾਂ ਇੱਧਰਲੀ ਸਾਈਡ ਤਾਂ ਬਹੁਤਾ ਤੇ ਇੱਧਰਲੀ ਸਾਈਡ ਤੇ ਥੋੜ੍ਹਾ ਜਿਹਾ ਘੀ ਲਗਾ ਦਿੰਦੇ ਹਾਂ। ਥੋੜ੍ਹਾ ਜਿਹਾ ਘੀ ਆਪਾਂ ਇਹਦੇ ਉੱਪਰ ਸੁੱਟ ਦਿੰਦੇ ਹਾਂ, ਕਿਉਂਕਿ ਜੰਮਦਾ ਬਹੁਤ ਛੇਤੀ ਹੈ ਜੀ ਘੀ ਅੱਜ ਕੱਲ੍ਹ ਠੰਡ ਦੀ ਮੌਸਮ ਕਰਕੇ। ਲਓ ਜੀ, ਇੱਕ ਸਾਈਡ ਆਪਣਾ ਚੀਲਾ ਪੱਕ ਗਿਆ, ਪੂੜਾ। ਚੀਲਾ ਤਾਂ ਹੁਣ ਕਹਿਣ ਲੱਗ ਗਿਆ, ਇਹ ਤਾਂ ਪੂੜਾ ਹੀ, ਅੱਗੇ ਤਾਂ ਪੂੜਾ ਕਹਿੰਦੇ ਸੀ, ਹੁਣ ਹਿੰਦੀ ਵਾਲਿਆਂ ਨੇ ਚੀਲਾ ਬਣਾਤਾ ਇਹ। ਹੁਣ ਇਹਦਾ ਆਪਾਂ ਦੂਜਾ ਪਾਸਾ ਤਲ ਲੈਂਦੇ ਹਾਂ।
ਹੁਣ ਮੈਂ ਤੁਹਾਨੂੰ ਲਵੇ ਤੇ ਕਰਕੇ ਦਿਖਾ ਦਿੰਦੀ ਹਾਂ। ਬਹੁਤ ਵਧੀਆ ਲੁੱਕ ਆਈ ਹੈ ਇਹਦੀ। ਲਓ ਜੀ, ਇੱਕ ਪਾਸਾ ਇਹਦਾ ਪੱਕ ਗਿਆ, ਹੁਣ ਆਪਾਂ ਦੂਜਾ ਪਾਸਾ ਵੀ ਦੇਖਦੇ ਹਾਂ ਤਲ ਕੇ। ਲਓ ਜੀ, ਇੱਧਰੋਂ ਬਹੁਤ ਸੋਹਣਾ ਬਣ ਗਿਆ। ਚਾਹੇ ਪਰੌਂਠਾ ਕਹਿ ਲਓ ਤੇ ਚਾਹੇ ਚੀਲਾ ਕਹਿ ਲਓ, ਆਪਣੇ ਪੂੜਾ ਕਣਕ ਦੇ ਆਟੇ ਦਾ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲੈਂਦੇ ਵਿੱਚੋਂ ਇੱਦਾਂ, ਤਾਂ ਜੋ ਅੰਦਰ ਤੱਕ ਪੱਕ ਜਾਵੇ। ਲਓ ਜੀ, ਚੀਲਾ ਆਪਣਾ ਬਣ ਗਿਆ, ਇਹਨੂੰ ਆਪਾਂ ਨੀਚੇ ਲਾਹ ਲੈਂਦੇ ਹਾਂ। ਇਸੇ ਤਰ੍ਹਾਂ ਆਪਾਂ ਹੋਰ ਬਣਾ ਲੈਂਦੇ ਹਾਂ। ਪਹਿਲਾਂ ਤਵੇ ਨੂੰ ਸਾਫ਼ ਕਰ ਲੈਂਦੇ ਹਾਂ। ਲਓ ਜੀ, ਗੈਸ ਆਪਾਂ ਕਰ ਲਿਆ ਸਲੋ ਤੇ ਤਵੇ ਨੂੰ ਲਗਾ ਲੈਂਦੇ ਹਾਂ ਘੀ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਜਿਹੜਾ ਘੋਲ ਤਿਆਰ ਕਰਿਆ ਤੀ ਇਹ। ਇਹਨੂੰ ਚੰਗੀ ਤਰ੍ਹਾਂ ਫੈਲਾ ਲੈਂਦੇ ਹਾਂ। ਗੈਸ ਆਪਾਂ ਰੱਖਾਂਗੇ ਘੱਟ ਤੇ, ਤਾਂ ਹੀ ਅੰਦਰ ਤੱਕ ਆਪਣਾ ਪੂੜਾ ਪੱਕੂਗਾ, ਨਹੀਂ ਇਹਨੇ ਫਿਰ ਪੱਕਣਾ, ਵਿੱਚੋਂ ਕੱਚਾ ਰਹਿ ਜਾਊਗਾ। ਗੈਸ ਆਪਾਂ ਘੱਟ ਤੇ ਕਰ ਲਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪੱਕ ਲੈਣ ਦਿੰਦੇ ਹਾਂ। ਲੋ ਜੀ, ਇੱਧਰ ਆਪਾਂ ਨੇ ਧਰਤੀ ਚਾਹ। ਇੱਕ ਪਾਸਾ ਆਪਣੇ ਚੀਲੇ ਦਾ ਪੱਕ ਗਿਆ। ਦੇਖੋ, ਅੱਗ ਆਪਾਂ ਬਿਲਕੁਲ ਸਲੋ ਰੱਖੀ ਤੀ। ਹੁਣ ਇਹਦਾ ਆਪਾਂ ਦੂਜਾ ਪਾਸਾ ਪਲਟਾ ਲੈਂਦੇ ਹਾਂ। ਇਹਨੂੰ ਵੀ ਆਪਾਂ ਮੱਠੀ ਮੱਠੀ ਅੱਗ ਤੇ ਪਕਾਵਾਂਗੇ। ਜਦ ਆਪਾਂ ਅੱਗ ਤੇਜ਼ ਕਰ ਦਿੰਦੇ ਹਾਂ ਨਾ, ਫਿਰ ਉਹ ਵਿੱਚੋਂ ਕੱਚਾ ਰਹਿ ਜਾਂਦਾ, ਜਦ ਆਪਾਂ ਚੱਕਦੇ ਹਾਂ ਟੁੱਟਣ ਲੱਗ ਜਾਂਦਾ। ਹੁਣ ਐਵੇਂ ਇਹਨੂੰ ਵੀ ਬਿਲਕੁਲ ਮੱਠੀ ਅੱਗ ਤੇ ਪਕਾਵਾਂਗੇ, ਸਿਮ ਤੇ ਕਰਕੇ ਗੈਸ। ਨਾਲੇ ਕਿੰਨੇ ਸੋਹਣੇ ਗੋਲ ਸ਼ੇਪ ਆ ਗਈ ਇਹਦੀ। ਇਹਨੂੰ ਪੱਕਣ ਦਿੰਦੇ ਹਾਂ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਇਹ ਚੀਲਾ ਵੀ ਆਪਣਾ ਬਣ ਗਿਆ। ਦੇਖੋ ਕਿੰਨਾ ਵਧੀਆ ਬਣਿਆ, ਫੁੱਲਦਾ ਜੀ ਜਿੰਨਾ ਚਿਰ ਆਪਾਂ ਮੱਠੀ ਅੱਗ ਤੇ ਪਕਾਉਂਦੇ ਹਾਂ। ਲਓ ਜੀ। ਲਓ ਜੀ, ਚੀਲੇ ਬਣ ਕੇ ਆਪਣੇ ਤਿਆਰ ਨੇ। ਵਾਈਟ ਸੌਸ ਤੇ ਆਪਣੇ ਟੋਮੈਟੋ ਸੌਸ ਨਾਲ ਖਾਂਦੇ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਧਰ ਆਪਣੀ ਬਣ ਗਈ ਚਾਹ। ਚਲੋ ਜੀ, thank you.